ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਪੰਜਾਬੀ ਲੋਕ ਗੀਤ ਲੈ ਕੇ ਘੋੜੀ ਤੁਹਾਡੇ ਰੂਬਰੂ ਹੋਈ ਹਾਂ ਅਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਅਤੇ ਇਸ ਘੋੜੀ ਦਾ ਆਨੰਦ ਮਾਣੋ ਜੀ। ਇਹ ਬਹੁਤ ਪਿਆਰੀ ਘੋੜੀ ਹੈ ਅਤੇ ਇਹ ਨਿੱਕੀਆਂ ਕੁੜੀਆਂ ਦੇ ਹੀ ਗਾਉਣ ਵਾਲੀ ਹੈ, ਕਿਉਂਕਿ ਸੌਖੀ ਗਾਈ ਜਾਵੇਗੀ, ਜਿਵੇਂ ਅੱਜ ਕੱਲ੍ਹ ਦੀਆਂ ਕੁੜੀਆਂ ਘੋੜੀਆਂ ਗਾਉਂਦੀਆਂ ਹਨ। ਅਤੇ ਹੁਣ ਤੁਸੀਂ ਇਸ ਘੋੜੀ ਦਾ ਆਨੰਦ ਮਾਣੋ ਅਤੇ ਆਓ ਰਲ ਮਿਲ ਕੇ ਆਪਾਂ ਸਾਰੇ ਹੀ ਇਸ ਘੋੜੀ ਨੂੰ ਗਾਈਏ। ਮਾਤਾ ਤਾਂ ਤੇਰੀ ਦਈਆਂ ਵੱਲੋਂ, ਮਾਤਾ ਤਾਂ ਤੇਰੀ ਦਈਆਂ ਵੱਲੋਂ ਵੇ ਵੇ ਮੱਖਣ ਦੇ ਭਾਜੀਆ, ਗੋਪੀ ਦਿਆ ਕਾਨਾ ਏ ਮੱਖਣ ਦੇ ਭਾਜੀਆ। ਬਿੰਦਰਾਂ ਬਣਦੀਆਂ ਪੀੜੀਆਂ ਗਲੀਆਂ ਏ ਸਹੀ ਜੜੇ ਘੋੜਾ ਦੌੜਾ, ਗੋਪੀ ਦਿਆ ਕਾਨਾ ਏ ਸਹੀ ਜੜੇ ਘੋੜਾ ਦੌੜਾ। ਬਿੰਦਰਾਂ ਬਣਦੀਆਂ ਸੋਹਣੀਆਂ ਕੁੜੀਆਂ ਏ ਉਹਨਾਂ ਦਾ ਡੋਲਾ ਲਿਆ, ਗੋਪੀ ਦਿਆ ਕਾਨਾ ਏ ਉਹਨਾਂ ਦਾ ਡੋਲਾ ਲਿਆ। ਬਿੰਦਰਾਂ ਬਣਦੀਆਂ ਸੋਹਣੀਆਂ ਔਰਤਾਂ ਨੀਵੀਆਂ ਚਸ਼ਮਾ ਲਾ, ਗੋਪੀ ਦਿਆ ਕਾਨਾ ਏ ਨੀਵੀਆਂ ਚਸ਼ਮਾ ਲਾ। ਮੈਂ ਭੈਣ ਤਾਂ ਤੇਰੀ ਦਈਆਂ ਵੱਲੋਂ ਵੇ ਵੇ ਮੱਖਣ ਦੇ ਭਾਜੀਆ, ਗੋਪੀ ਦਿਆ ਕਾਨਾ ਏ ਮੱਖਣ ਦੇ ਭਾਜੀਆ। ਬਿੰਦਰਾਂ ਬਣਦੀਆਂ ਪੀੜੀਆਂ ਗਲੀਆਂ ਏ ਸਹੀ ਜੜੇ ਘੋੜਾ ਦੌੜਾ, ਗੋਪੀ ਦਿਆ ਕਾਨਾ ਏ ਸਹੀ ਜੜੇ ਘੋੜਾ ਦੌੜਾ।
ਬਿੰਦਰਾਂ ਬਣਦੀਆਂ ਸੋਹਣੀਆਂ ਕੁੜੀਆਂ ਈ ਓਏ, ਉਹਨਾਂ ਦਾ ਡੋਲਾ ਲਿਆ ਗੋਪੀ ਦਿਆ ਕਾਨਾ ਏ, ਉਹਨਾਂ ਦਾ ਡੋਲਾ ਲਿਆ। ਬਿੰਦਰਾਂ ਬਣਦੀਆਂ ਸੋਹਣੀਆਂ ਔਰਤਾਂ, ਨੀਵੀਆਂ ਚਸ਼ਮਾ ਲਾ ਗੋਪੀ ਦਿਆ ਕਾਨਾ ਏ, ਨੀਵੀਆਂ ਚਸ਼ਮਾ ਲਾ। ਮਾਮੀ ਤਾਂ ਤੇਰੀ ਦਹੀਆਂ ਵਲੋਵੇ ਵੇ ਮੱਖਣ ਦੇ ਭਾਜੀਆ, ਗੋਪੀ ਦਿਆ ਕਾਨਾ ਏ, ਮੱਖਣ ਦੇ ਭਾਜੀਆ। ਬਿੰਦਰਾਂ ਬਣਦੀਆਂ ਪੀੜੀਆਂ ਗਲੀਆਂ ਏ, ਸਹਿਜੜੇ ਘੋੜਾ ਦੌੜਾ ਗੋਪੀ ਦਿਆ ਕਾਨਾ ਏ, ਸਹਿਜੜੇ ਘੋੜਾ ਦੌੜਾ। ਬਿੰਦਰਾਂ ਬਣਦੀਆਂ ਸੋਹਣੀਆਂ ਕੁੜੀਆਂ ਏ, ਉਹਨਾਂ ਦਾ ਡੋਲਾ ਲਿਆ ਗੋਪੀ ਦਿਆ ਕਾਨਾ ਏ, ਉਹਨਾਂ ਦਾ ਡੋਲਾ ਲਿਆ। ਬਿੰਦਰਾਂ ਬਣਦੀਆਂ ਸੋਹਣੀਆਂ ਔਰਤਾਂ, ਨੀਵੀਆਂ ਚਸ਼ਮਾ ਲਾ ਗੋਪੀ ਦਿਆ ਕਾਨਾ ਏ, ਨੀਵੀਆਂ ਚਸ਼ਮਾ ਲਾ। ਭੂਆ ਤਾਂ ਤੇਰੀ ਦਹੀਆਂ ਵਲੋਇਆ ਏ, ਮੱਖਣ ਦੇ ਭਾਜੀਆ ਗੋਪੀ ਦਿਆ ਕਾਨਾ ਏ, ਮੱਖਣ ਦੇ ਭਾਜੀਆ। ਬਿੰਦਰਾਂ ਬਣਦੀਆਂ ਪੀੜੀਆਂ ਗਲੀਆਂ ਏ, ਸਹਿਜੜੇ ਘੋੜਾ ਦੌੜਾ ਗੋਪੀ ਦਿਆ ਕਾਨਾ ਏ, ਸਹਿਜੜੇ ਘੋੜਾ ਦੌੜਾ।
ਬਿੰਦਰਾਵਨ ਦੀਆਂ ਸੋਹਣੀਆਂ ਕੁੜੀਆਂ ਏ, ਉਹਨਾਂ ਦਾ ਢੋਲਾ ਲੈ ਆ। ਗੋਪੀ ਦਿਆ ਕਾਨਾ ਏ, ਉਹਨਾਂ ਦਾ ਢੋਲਾ ਲੈ ਆ। ਬਿੰਦਰਾਵਨ ਦੀਆਂ ਸੋਹਣੀਆਂ ਔਰਤਾਂ, ਨੀਵੀਆਂ ਚਸ਼ਮਾ ਲਾ। ਗੋਪੀ ਦਿਆ ਕਾਨਾ ਏ, ਨੀਵੀਆਂ ਚਸ਼ਮਾ ਲਾ। ਗੋਪੀ ਦਿਆ ਕਾਨਾ ਏ, ਨੀਵੀਆਂ ਚਸ਼ਮਾ ਲਾ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਘੋੜੀ, ਕਿਉਂਕਿ ਇਹਦਾ ਬਹੁਤ ਸੋਹਣੇ ਪਿਆਰੇ ਬੋਲ ਹਨ। ਵੀ ਉਹਨੂੰ ਕਹਿੰਦੇ ਵੀ ਗੋਪੀ ਦਿਆ ਕਾਨਾ ਇਹ ਨੀਵੀਆਂ ਚਸ਼ਮਾ ਲਾ, ਵੀ ਉੱਥੋਂ ਦੀਆਂ ਔਰਤਾਂ ਜਿਹੜੀਆਂ ਬਹੁਤ ਸੋਹਣੀਆਂ ਨੇ ਅਤੇ ਤੂੰ ਉਹਨਾਂ ਨੂੰ ਨੀਵੀਆਂ ਅੱਖਾਂ ਨਾਲ ਵੇਖਣਾ। ਇਹ ਚੀਜ਼, ਇਹ ਚਸ਼ਮਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਐਨਕਾਂ ਨੂੰ ਵੀ ਚਸ਼ਮਾ ਲਾਇਆ, ਉਦੋਂ ਵੀ ਜ਼ਮਾਨਿਆਂ ਵਿੱਚ ਇਹੋ ਗੱਲ ਕਹੀ ਗਈ ਹੈ ਵੀ ਸੋਹਣੀਆਂ ਔਰਤਾਂ ਵੱਲੇ ਤਾਂ ਅੱਖ ਪੱਟ ਕੇ ਨਾ ਵੇਖੀਂ, ਵੀ ਨੀਵੀਂ ਪਾ ਕੇ ਲੰਘੀਂ, ਵੀ ਨੀਵੀਆਂ ਚਸ਼ਮਾ ਲਾ। ਇਸ ਚੀਜ਼ ਦਾ ਇਹ ਅਰਥ ਹੈ। ਅਤੇ ਤੁਸੀਂ ਇਸ ਘੋੜੀ ਨੂੰ ਗਾਇਓ, ਮੈਨੂੰ ਤਾਂ ਇਹ ਘੋੜੀ ਬਹੁਤ ਪਿਆਰੀ ਲੱਗਦੀ ਹੈ ਅਤੇ ਤੁਸੀਂ ਵੀ ਗਾਇਓ ਆਪਣੇ ਵੀਰਾਂ ਦੇ ਵਿਆਹ ਵਿੱਚ, ਨਾਲੇ ਸੌਖੀ ਹੈ ਅਤੇ ਸਿੱਧੀ ਹੈ। ਅਤੇ ਮੈਨੂੰ ਦਿਓ ਆਗਿਆ, ਆਪਾਂ ਤੁਹਾਨੂੰ ਹੋਰ ਪੰਜਾਬੀ ਲੋਕ ਰੰਗ ਲੈ ਕੇ ਹਾਜ਼ਰ ਹੋਵਾਂਗੇ ਅਤੇ ਨਾਲੇ ਹੋਰ ਰੰਗ ਸੁਣਾਵਾਂਗੇ। ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਖੁਸ਼ ਰਹੋ, ਖੁਸ਼ਹਾਲ ਰਹੋ, ਹੱਸਦੇ ਰਹੋ, ਵਸਦੇ ਰਹੋ।